ਰੰਧਾਵਾ ਦੇ ਘਰ ਖੁਸ਼ੀ ਦਾ ਮਾਹੌਲ ਹੈ। ਵੱਡੀ ਗਿਣਤੀ 'ਚ ਲੋਕ ਭੰਗੜੇ ਪਾ ਕੇ ਜਸ਼ਨ ਮਨਾ ਰਹੇ ਨੇ। ਗੁਰਦੀਪ ਰੰਧਾਵਾ ਜਿਹੜੇ ਜੇਤੂ ਰਹੇ ਨੇ, ਐਲਾਨ ਹੋਣ ਤੋਂ ਬਾਅਦ ਹੁਣ ਤੁਸੀਂ ਦੇਖ ਰਹੇ ਹੋ ਗੁਰਦੀਪ ਰੰਧਾਵਾ ਦੇ ਘਰ ਜਸ਼ਨ ਮਨਾਏ ਜਾ ਰਹੇ ਨੇ।
ਬਹੁਤ ਵਧੀਆ ਮਜ਼ਾ ਆਇਆ ਜੀ।
ਚੜ੍ਹਦੀ ਕਲਾ ਬਾਬੇ ਨਾਨਕ ਦੀ।
ਬਾਬੇ
ਮੇਰੇ ਵੀਰ ਦਾ ਸੁਪਨਾ ਪੂਰਾ ਆਇਆ, ਮੇਰੇ ਵੀਰ ਦਾ ਅੱਜ ਇਹਨਾਂ ਨੇ ਪਹਿਲ ਕੀਤੀ ਇਹ ਪਿੰਡ ਦੇ ਵਿੱਚ ਲਿਆ ਕੇ ਪਾਰਟੀ ਨੂੰ ਜਿਤਾ ਕੇ, ਅੱਜ ਉਹ ਨਹੀਂ ਰਹਿ ਜਾ, ਉਹਨਾਂ ਦੀ ਫਿਰ ਵੀ ਖੁਸ਼ੀ ਦੇ ਵਿੱਚ ਆਏ ਨੇ।
ਜੀ, ਤਾਂ ਇਹ ਅੱਜ ਢੋਲ ਧਮੱਕੇ ਦੇ ਨਾਲ ਇੱਥੇ ਖੁਸ਼ੀ ਮਨਾ ਮਨਾਈ ਜਾ ਰਹੀ ਹੈ। ਪਿੰਡ ਵਾਸੀ ਹੋਰ ਸਮਰਥਕ ਨਾਲ ਪਹੁੰਚੇ ਨੇ ਜੀ।
ਬਹੁਤ ਖੁਸ਼ੀ ਦਾ ਮਾਹੌਲ ਆ ਕਿ ਸਾਡੇ ਪਿੰਡ ਦੇ ਐਮਐਲਏ ਬਣੇ ਨੇ। ਅਸੀਂ ਖੁਸ਼ੀ ਦਾ ਮਾਹੌਲ ਵੇਖੋ ਕਿੱਦਾਂ ਭੰਗੜੇ ਪਾ ਕੇ, ਮਠਿਆਈਆਂ ਵੰਡ ਕੇ, ਅਸਤਬਰੀ ਚਲਾ ਕੇ ਮਨਾਉਂਦੇ ਆ।
ਪਤਾ ਲੱਗਾ ਕਿ ਜੇਤੂ ਹੋ ਗਏ ਨੇ?
ਬਸ ਅੱਧਾ ਪੌਣਾ ਘੰਟੇ ਹੋ ਗਏ ਜੇਤੂ ਬਣੇ ਨੂੰ। ਵੇਖੋ ਕਿੰਨੀ ਖੁਸ਼ੀ ਦਾ ਮਾਹੌਲ ਹੈ ਸਾਡੇ ਸਾਰੇ ਵਿੱਚ।
ਰੰਧਾਵਾ ਦੇ ਘਰ ਪਟਾਕੇ ਚਲਾਏ ਜਾ ਰਹੇ ਨੇ, ਢੋਲ ਤੇ ਧਮੱਕੇ ਤੇ ਜਿਹੜਾ ਹੈਗਾ ਉਹ ਭੰਗੜਾ ਪਾ ਕੇ ਜਸ਼ਨ ਮਨਾਇਆ ਜਾ ਰਿਹਾ। ਤਸਵੀਰਾਂ ਨੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਢੋਲ ਵਜਾ ਕੇ ਜਸ਼ਨ ਮਨਾਏ ਜਾ ਰਹੇ ਨੇ। ਪਰਿਵਾਰਕ ਮੈਂਬਰ ਵੀ ਜਿਹੜੇ ਹੈਗੇ ਨੇ ਉਹ ਦੇਖ ਰਹੇ ਹੋ ਤੁਸੀਂ। ਇਹ ਜਸ਼ਨ ਦੀਆਂ ਤਸਵੀਰਾਂ ਨੇ, ਗੁਰਦੀਪ ਰੰਧਾਵਾ ਦੇ ਘਰ ਦੀਆਂ ਜਸ਼ਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਢੋਲ ਧਮੱਕਾ ਨੱਚ ਗਾ ਕੇ ਜਸ਼ਨ ਮਨਾਏ ਜਾ ਰਹੇ ਨੇ। ਇਸ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਘਰ ਦੇ ਵਿੱਚ ਕੋਈ ਵਿਅਕਤੀ ਨਹੀਂ ਸੀ, ਕਿਉਂਕਿ ਉਡੀਕ ਕੀਤੀ ਜਾ ਰਹੀ ਸੀ। ਨਤੀਜੇ ਆਏ ਨੇ, ਨਤੀਜੇ ਆਉਂਦੇ ਜਿਵੇਂ ਨਤੀਜਾ ਘੋਸ਼ਿਤ ਹੋਇਆ ਤਾਂ ਇੱਥੇ ਪਰਿਵਾਰਕ ਮੈਂਬਰਾਂ ਨਾਲ ਖੁਸ਼ੀ ਸਾਂਝੀ ਕਰਨ ਦੇ ਲਈ ਲੋਕ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਵਧਾਈ ਦਾ ਇੱਥੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਣਾ ਸ਼ੁਰੂ ਹੋ ਗਿਆ ਔਰ ਪਿੰਡ ਵਾਲਿਆਂ ਨੂੰ ਖੁਸ਼ੀ ਹੈ ਕਿ ਸਾਡੇ ਪਿੰਡ ਤੋਂ ਵੀ ਕੋਈ ਐਮਐਲਏ ਬਣਿਆ, ਵਿਧਾਇਕ ਬਣ ਕੇ ਵਿਧਾਨ ਸਭਾ ਪਹੁੰਚਿਆ, ਤਾਂ ਜਸ਼ਨ ਜਿਹੜਾ ਹੈਗਾ ਵੇਖਿਆ ਹੀ ਬਣਦਾ ਹੈਗਾ। ਤਮਾਮ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਉਹ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਦੇਖ ਰਹੇ ਆ, ਜੱਫੀ ਪਾ ਕੇ ਇੱਕ ਦੂਜੇ ਨੂੰ ਵਧਾਈ ਦਿੱਤੀ ਜਾ ਰਹੀ ਹੈ। ਪਰਿਵਾਰਕ ਮੈਂਬਰ ਨੇ, ਕਿਵੇਂ ਦੇਖਦੇ ਹੋ ਜੀ, ਲਗਭਗ ਜਿਹੜਾ ਜੇਤੂ ਸਰਟੀਫਿਕੇਟ ਵੀ ਮਿਲ ਗਿਆ ਜੀ?
ਹਾਂਜੀ, ਬਹੁਤ ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ। ਅਸੀਂ ਆਪਣੇ ਹਲਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਲੀਡ ਨਾਲ ਮਤਲਬ ਭਾਜੀ ਨੂੰ ਜਿਤਾਇਆ ਵਾ। ਹਾਂਜੀ, ਇੰਨੀ ਲੀਡ ਤੇ ਕਦੀ ਸੁਖਜਿੰਦਰ ਸਿੰਘ ਰੰਧਾਵਾ ਵੀ ਨਹੀਂ ਜਿੱਤ ਪਾਇਆ।
ਜਸ਼ਨ ਆ, ਇਹ ਜਸ਼ਨ ਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਚੁਰੰਜਾ ਸੌ ਸਤੱਤਰ ਵੋਟਾਂ ਦੇ ਨਾਲ ਗੁਰਦੀਪ ਰੰਧਾਵਾ ਜੇਤੂ ਰਹੇ ਨੇ। ਡੇਰਾ ਬਾਬਾ ਨਾਨਕ ਤੋਂ ਕਾਂਗਰਸ ਦਾ ਗੜ੍ਹ ਪੱਟਿਆ, ਸੁਖਜਿੰਦਰ ਸਿੰਘ ਰੰਧਾਵੇ ਦੇ ਗੜ੍ਹ ਨੂੰ ਉਹਨਾਂ ਨੇ ਤੋੜਿਆ। ਗੁਰਦੀਪ ਸਿੰਘ ਰੰਧਾਵਾ ਜੇਤੂ ਰਹੇ ਨੇ। ਇਸ ਵੇਲੇ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ ਜਿੱਥੇ ਜਸ਼ਨ ਮਨਾਇਆ ਜਾ ਰਿਹਾ। ਕੈਮਰਾਮੈਨ ਅਮਨਪ੍ਰੀਤ ਨਾਲ ਰਮਨਦੀਪ, unmute ਟੀਵੀ, ਡੇਰਾ ਬਾਬਾ ਨਾਨਕ।